Rajvir Jawanda ਦੀ ਮੌਤ ਤੋਂ ਬਾਅਦ ਬਹੁਤ ਵੱਡੇ ਸਵਾਲ ਖੜੇ ਹੋਏ ਆ। ਸਭ ਤੋਂ ਵੱਡਾ ਸਵਾਲ ਇਹ ਆ ਕਿ ਅਗਲੀ ਵਾਰੀ ਕਿਹੜੇ Rajvir Jawanda ਦੀ ਆ। ਸਭ ਤੋਂ ਵੱਡਾ ਸਵਾਲ ਇਹ ਆ ਕਿ ਅਗਲੀ ਵਾਰੀ ਕਿਹੜੀ ਮਾਂ ਦੇ ਪੁੱਤ ਦੀ ਆ, ਕਿਹੜੇ ਬੱਚਿਆਂ ਦੇ ਬਾਪ ਦੀ ਆ, ਕਿਹੜੀ ਸੁਹਾਗਣ ਦੇ ਸੁਹਾਗ ਦੀ ਆ ਤੇ ਕਿਹੜੀ ਭੈਣ ਦੇ ਵੀਰ ਦੀ ਆ। ਕਿਉਂਕਿ ਇਹ ਜਿਹੜੇ ਅਵਾਰਾ ਪਸ਼ੂ ਆ, ਇਹਨਾਂ ਦਾ ਅੱਤਵਾਦ ਜਾਰੀ ਰਹਿਣਾ, ਸਰਕਾਰਾਂ ਦਾ ਕੋਈ ਧਿਆਨ ਨਹੀਂ। ਸਰਕਾਰਾਂ ਦੇ ਲਈ ਕੋਈ ਮਰਦਾ ਮਰ ਜੇ, ਬਚਦਾ ਬਚ ਜੇ, ਉਹਨਾਂ ਨੂੰ ਸਿਰਫ ਵੋਟ ਨਾਲ ਪ੍ਰੇਮ ਆ, ਲੋਕਾਂ ਦੇ ਨਾਲ ਪ੍ਰੇਮ ਕਿੰਨਾ ਕੁ ਇਹਦੇ ਬਾਰੇ ਆਪਾਂ ਜਾਣਦੇ ਆ। ਜਦੋਂ ਹੁਣ Rajvir Jawanda ਦੀ ਮੌਤ ਤੋਂ ਬਾਅਦ ਸਵਾਲ ਖੜੇ ਹੋਏ ਹੀ ਹੋਏ ਆ, ਤੇ ਫਿਰ ਐਡਵੋਕੇਟ ਨਵਕਿਰਨ ਸਿੰਘ ਹੋਰਾਂ ਦੇ ਵੱਲੋਂ ਹਿਮਾਚਲ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਆ। ਸਵਾਲ ਖੜਾ ਕੀਤਾ ਜੀ ਹਿਮਾਚਲ ਪ੍ਰਦੇਸ਼ ਦੀ ਸਰਕਾਰ ਦੇ ਉੱਤੇ। ਸਵਾਲ ਦਾ ਰੂਪ ਇਹ ਆ ਕਿ ਇੱਕ ਸਾਲ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਓ ਸੈਸ ਦੇ ਰੂਪ ਦੇ ਵਿੱਚ 100 ਕਰੋੜ ਰੁਪਈਏ ਦੇ ਕਰੀਬ ਕਰੀਬ ਇਕੱਠਾ ਕੀਤਾ ਜਾਂਦਾ। ਕਿਉਂ ਕੀਤਾ ਜਾਂਦਾ? ਕਿਉਂਕਿ ਗਊਆਂ ਦੀ ਸਾਂਭ ਸੰਭਾਲ ਕਰਨੀ ਆ, ਗਊਆਂ ਦਾ ਪ੍ਰਬੰਧ ਕਰਨਾ, ਕੁਸ਼ਲ ਪ੍ਰਬੰਧ। ਪਰ ਹੁੰਦਾ ਕੀ ਆ? ਕੁਛ ਵੀ ਨਹੀਂ। ਮੌਤਾਂ ਸੜਕਾਂ ਦੇ ਉੱਤੇ ਲਗਾਤਾਰ ਹੁੰਦੀਆਂ, ਅਪਾਹਜ ਸੜਕਾਂ ਦੇ ਉੱਤੇ ਲੋਕ ਲਗਾਤਾਰ ਹੁੰਦੇ ਆ। ਕਿਉਂ ਹੁੰਦੇ ਆ? ਕਿਉਂਕਿ ਲੜਦੇ ਹੋਏ ਪਸ਼ੂ ਸੜਕਾਂ ਦੇ ਵਿਚਾਲੇ ਆ ਜਾਂਦੇ ਆ। ਕਿਉਂਕਿ ਪਸ਼ੂ ਆ ਜਿਹੜੇ ਉਹ ਸੜਕਾਂ ਦੇ ਉੱਤੇ ਘੁੰਮਦੇ ਫਿਰਦੇ ਆ, ਇਹ ਪਸ਼ੂ ਨਹੀਂ, ਇਹ ਮੌਤ ਨੱਚਦੀ ਫਿਰਦੀ ਆ। ਜਦੋਂ ਸਰਕਾਰ ਕਾਓ ਸੈਸ ਵਸੂਲ ਕਰਦੀ ਆ ਤੇ ਫਿਰ ਭਾਈ ਸਰਕਾਰ ਗਊਆਂ ਦਾ ਸਹੀ ਪ੍ਰਬੰਧ ਕਿਉਂ ਨਹੀਂ ਕਰਦੀ? ਉਹਨਾਂ ਦਾ ਮੈਨੇਜਮੈਂਟ ਵਾਲਾ ਕੰਮ ਕਿਉਂ ਨਹੀਂ ਕਰਦੀ? ਉਹਨਾਂ ਦੇ ਬਾਰੇ ਸੋਚਦੀ ਕਿਉਂ ਨਹੀਂ? ਨਾਲੇ ਪੈਸੇ ਲੈਂਦੀ ਆ, ਨਾਲੇ ਮੌਤ ਦਿੰਦੀ ਆ। ਸਰਕਾਰ ਜਾਂ ਤਾਂ ਕਾਓ ਸੈਸ ਨਾ ਲਵੇ ਤੇ ਜਾਂ ਫਿਰ ਸਰਕਾਰ ਪੈਸੇ ਲੈ ਕੇ ਤੇ ਵੱਡੀਆਂ ਗਊਸ਼ਾਲਾਵਾਂ ਖੋਲੇ ਤੇ ਉਹਦੇ ਵਿੱਚ ਗਊਆਂ ਦਾ ਪ੍ਰਬੰਧ ਕਰੇ, ਪਸ਼ੂਆਂ ਦਾ ਪ੍ਰਬੰਧ ਕਰੇ। ਇਹਦੇ ਵਿੱਚ ਲੋਕਾਂ ਦਾ ਕਸੂਰ ਕੀ ਆ? ਬੜੀ ਸਾਫ਼ ਤੇ ਸਪਸ਼ਟ ਗੱਲ ਹੈ, ਇਹ ਧਰਮ ਵਾਲੀ ਗੱਲ ਨਹੀਂ ਆ, ਕਿਸੇ ਧਰਮ ਦੇ ਉੱਤੇ ਟਿੱਪਣੀ ਕਰਨ ਵਾਲੀ ਗੱਲ ਤਾਂ ਬਿਲਕੁਲ ਵੀ ਨਹੀਂ ਆ। ਅਸੀਂ ਹਿੰਦੂ ਭਾਈਚਾਰੇ ਦਾ ਬਹੁਤ ਸਤਿਕਾਰ ਕਰਦੇ ਹਾਂ, ਸਾਰੇ ਹੀ ਧਰਮਾਂ ਦਾ ਬਹੁਤ ਸਤਿਕਾਰ ਆ, ਪਰ ਉਹ ਤਾਂ ਬੇਜ਼ੁਬਾਨ ਆ, ਗਾਂ ਤਾਂ ਬੇਜ਼ੁਬਾਨ ਆ, ਉਹਨੂੰ ਤਾਂ ਪਤਾ ਨਹੀਂ। ਜਿਹਨੇ ਛੱਡੀ ਆ ਉਹਨੂੰ ਲਾਹਨਤ, ਜਿਨ੍ਹਾਂ ਨੇ ਪੈਸੇ ਇਹਦੇ ਨਾਂ ਦੇ ਉੱਤੇ ਇਕੱਠੇ ਕੀਤੇ ਫੇਰ ਨਹੀਂ ਵਧੀਆ ਪ੍ਰਬੰਧ ਕੀਤਾ ਉਹਨਾਂ ਨੂੰ ਲਾਹਨਤ। ਜਦੋਂ ਅਸੀਂ ਕਹਿੰਦੇ ਜੀ ਕਿ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ, ਕਈ ਵੀਰ ਇਹ ਗੱਲ ਕਹਿੰਦੇ ਆ ਵੀ ਭਾਈ ਸਾਡੀ ਭਾਵਨਾ ਭੜਕਦੀ ਆ, ਇਹ ਤਾਂ ਕਿਸਾਨਾਂ ਦੇ ਉੱਤੇ ਕਾਰਵਾਈ ਹੋਵੇ, ਡੇਅਰੀ ਫਾਰਮਰਾਂ ਦੇ ਉੱਤੇ ਕਾਰਵਾਈ ਹੋਵੇ। ਬਿਲਕੁਲ ਤੁਹਾਡੀ ਗੱਲ 100% ਸਹੀ ਆ। ਜਿਹੜੇ ਵੀ ਲੋਕ ਇਹਨਾਂ ਪਸ਼ੂਆਂ ਨੂੰ ਦੁੱਧ ਪੀ ਕੇ ਛੱਡਦੇ ਆ ਉਹਨਾਂ ਨੂੰ ਲੱਖ ਦੀ ਲਾਹਨਤ। ਤੁਸੀਂ ਆਪਦੇ ਮਾਪਿਆਂ ਨੂੰ ਵੀ ਇਸ ਤਰੀਕੇ ਦੇ ਨਾਲ ਸਾਰੀ ਉਮਰ ਉਹਨਾਂ ਦੇ ਕੋਲੋਂ ਖਾ ਕੇ, ਕਮਾ ਕੇ, ਵੱਟ ਕੇ, ਪਾਲਣ ਪੋਸ਼ਣ ਕਰਵਾ ਕੇ ਛੱਡ ਦਿਓਗੇ। ਇਹ ਵੀ ਤਾਂ ਤੁਹਾਡੇ ਬੱਚਿਆਂ ਵਰਗੇ, ਤੁਹਾਡੇ ਪਰਿਵਾਰ ਦੇ ਜੀਆਂ ਵਰਗੇ ਆ। ਇੱਦਾਂ ਤੁਹਾਨੂੰ ਨਹੀਂ ਕਰਨਾ ਚਾਹੀਦਾ। ਇਹ ਗੱਲ ਬਿਲਕੁਲ ਸਹੀ ਆ, ਪਰ ਇਹਦਾ ਹੱਲ ਕੀ ਆ? ਜਿਵੇਂ ਵਿਦੇਸ਼ਾਂ ਦੇ ਵਿੱਚ ਪਸ਼ੂਆਂ ਦੇ ਗਲਾਂ ਦੇ ਵਿੱਚ ਜਾਂ ਕੰਨ ਦੇ ਵਿੱਚ ਜਾਂ ਕਿਸੇ ਹੋਰ ਅੰਗ ਦੇ ਵਿੱਚ ਚਿੱਪ ਪਾਈ ਹੁੰਦੀ ਆ, ਇਹ ਭਾਰਤ ਦੇ ਵਿੱਚ ਵੀ ਪ੍ਰਬੰਧ ਇਵੇਂ ਕਰਨਾ ਪਊਗਾ ਤਾਂ ਜੋ ਪਤਾ ਲੱਗੇ ਇਹ ਕਿਹੜੇ ਕਿਸਾਨ ਨੇ ਛੱਡੀ ਆ, ਕਿਹੜੇ ਡੇਅਰੀ ਫਾਰਮ ਤੋਂ ਛੱਡੀ ਗਈ ਆ, ਇਹ ਕਿਹਦਾ ਪਸ਼ੂ ਆ। ਤੇ ਫੇਰ ਪਤਾ ਲੱਗਿਆ ਜਦੋਂ ਤਾਂ ਕਾਰਵਾਈ ਹੋਊਗੀ, ਨਹੀਂ ਤਾਂ ਕਾਰਵਾਈ ਨਹੀਂ ਹੋਣੀ, ਨਹੀਂ ਤਾਂ ਇਵੇਂ ਕੰਮ ਚੱਲੀ ਜਾਣਾ। ਕੋਈ ਟਰੱਕ ਭਰ ਕੇ ਰਾਤ ਨੂੰ ਇੱਧਰ ਛੱਡ ਗਿਆ, ਕੋਈ ਟਰੱਕ ਭਰ ਕੇ ਰਾਤ ਨੂੰ ਇੱਧਰ ਛੱਡ ਗਿਆ। ਇਹ ਮਸਲਾ ਕਦੇ ਹੱਲ ਨਹੀਂ ਹੋਇਆ, ਕਦੇ ਮਸਲਾ ਹੱਲ ਹੋਣਾ ਵੀ ਨਹੀਂ। ਦੂਜੀ ਗੱਲ ਇਹ ਹੈ ਵੀ ਜੇਕਰ ਸਰਕਾਰਾਂ ਨੇ ਇਹਨਾਂ ਪਸ਼ੂਆਂ ਦੇ ਲਈ ਪੈਸਾ ਇਕੱਤਰ ਕਰਨਾ ਸ਼ੁਰੂ ਕੀਤਾ ਹੀ ਆ, ਤੇ ਫਿਰ ਭਾਈ ਤੁਸੀਂ ਪ੍ਰਬੰਧ ਕਰਦੇ ਕਿਉਂ ਨਹੀਂ? ਲਾਹਨਤ ਤੁਹਾਨੂੰ ਵੀ ਆ। ਤੇ ਇਹ ਲਾਹਨਤ ਕਿਸੇ ਇੱਕ ਸੂਬੇ ਦੀ ਸਰਕਾਰ ਨੂੰ ਨਹੀਂ, ਇਹ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ, ਗੁਜਰਾਤ ਤੇ ਹੋਰ ਵੱਖ-ਵੱਖ ਥਾਵਾਂ ਦੀਆਂ ਸਰਕਾਰਾਂ ਨੂੰ ਆ, ਕਿਉਂਕਿ ਲੋਕ ਤਾਂ ਰਾਜਸਥਾਨ ਦੇ ਵਿੱਚ ਵੀ ਮਰ ਰਹੇ ਆ, ਲੋਕ ਤਾਂ ਹਰਿਆਣੇ 'ਚ ਵੀ ਮਰ ਰਹੇ ਆ, ਪੰਜਾਬ 'ਚ ਵੀ ਮਰ ਰਹੇ ਆ, ਹਿਮਾਚਲ ਦੇ ਵਿੱਚ ਵੀ ਤੇ ਹੋਰ ਵੱਖ-ਵੱਖ ਥਾਵਾਂ ਤੇ ਵੀ। ਇੱਕ ਵੇਰਵਾ ਸਾਹਮਣੇ ਆਇਆ ਕਿ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਪਹਿਲਾਂ ਕਾਓ ਸੈਸ ਲਾਉਣ ਦਾ ਐਲਾਨ ਕੀਤਾ ਗਿਆ ਸੀ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹ ਕਾਓ ਸੈਸ ਚੱਲਦਾ। ਜੇ ਤੁਸੀਂ ਦਾਰੂ ਦੀ ਬੋਤਲ ਲੈਂਦੇ ਆ, 10 ਰੁਪਈਏ ਬੋਤਲ ਪਿੱਛੇ ਕਾਓ ਸੈਸ ਦਿੰਦੇ ਆ, ਜਾਂ ਕਿਸੇ ਬੋਤਲ ਦੇ ਉੱਤੇ 5 ਰੁਪਈਏ ਵੀ ਦਿੰਦੇ ਆ। ਜੇ ਤੁਸੀਂ ਅੱਜ ਬਿਜਲੀ ਦੇ ਬਿੱਲ ਦਾ ਭੁਗਤਾਨ ਕਰਦੇ ਹੋ, ਉਹਦੇ ਵਿੱਚ ਕੁਝ ਪੈਸੇ ਜਿਹੜੇ ਉਹ ਕਾਓ ਸੈਸ ਦੇ ਰੂਪ ਦੇ ਵਿੱਚ ਆ। ਜੇ ਤੁਸੀਂ ਨਵੀਂ ਗੱਡੀ ਖਰੀਦਦੇ, ਚਾਰ ਪਹੀਆ ਵਾਹਨ, ਉਹਦੇ ਉੱਤੇ 1000 ਰੁਪਈਏ ਤੋਂ ਵੱਧ ਕਾਓ ਸੈਸ ਦਿੰਦੇ ਆ। ਜੇ ਤੁਸੀਂ ਦੋ ਪਹੀਆ ਵਾਹਨ ਲੈਂਦੇ ਆ ਤੇ ਤਾਂ ਵੀ ਤੁਸੀਂ ਕਾਓ ਸੈਸ ਦਿੰਦੇ ਆ। ਕਈ ਹੋਰ ਚੀਜ਼ਾਂ ਵੀ ਆ ਜਿਨ੍ਹਾਂ ਦੇ ਉੱਤੇ ਆਪਾਂ ਕਾਓ ਸੈਸ ਦਿੰਦੇ, ਯਾਨੀ ਕਿ ਹਰ ਰੋਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਕਾਓ ਸੈਸ ਦਿੰਦੇ ਆ। ਕਿਉਂ? ਤਾਂ ਜੋ ਇਹਨਾਂ ਗਾਵਾਂ ਦਾ, ਇਹਨਾਂ ਵੱਛਿਆਂ ਦਾ, ਇਹਨਾਂ ਅਵਾਰਾ ਪਸ਼ੂਆਂ ਦਾ, ਇਹਨਾਂ ਬੇਸਹਾਰਾ ਪਸ਼ੂਆਂ ਦਾ ਹੱਲ ਹੋਵੇ, ਸਰਕਾਰ ਹੱਲ ਕਰੇ, ਸਰਕਾਰ ਗਊਸ਼ਾਲਾਵਾਂ ਬਣਾਵੇ, ਸਰਕਾਰ ਇਹਨਾਂ ਦੇ ਲਈ ਇਲਾਜ ਦੀ ਸਹੂਲਤ ਮੁਹੱਈਆ ਕਰਾਵੇ। ਜੇ ਸੜਕਾਂ ਦੇ ਉੱਤੇ ਫਿਰਦੀਆਂ ਗਾਵਾਂ ਜਾਂ ਰੂੜੀਆਂ ਦੇ ਉੱਤੇ ਫਿਰਦੀਆਂ ਗਾਵਾਂ ਜਾਂ ਗੰਦ ਦੇ ਢੇਰਾਂ ਦੇ ਉੱਤੇ ਮੂੰਹ ਮਾਰਦੀਆਂ ਗਾਵਾਂ ਨੂੰ ਅਸੀਂ ਇਵੇਂ ਵੇਖਣਾ ਤੇ ਫਿਰ ਪੈਸੇ ਕਿਉਂ ਦੇਈਏ? ਫਿਰ ਪੈਸੇ ਲੈਂਦੀਆਂ ਕਿਉਂ ਸਰਕਾਰਾਂ? ਪੰਜਾਬ ਦੇ ਵਿੱਚ ਕਈ ਸੌ ਕਰੋੜ ਰੁਪਈਆ ਹੁਣ ਤੱਕ ਪਤਾ ਲੱਗਾ ਜੀ ਕਿ ਕਾਓ ਸੈਸ ਦੇ ਰੂਪ ਦੇ ਵਿੱਚ ਇਕੱਠਾ ਕੀਤਾ ਗਿਆ। ਨਾ ਇਹਦਾ ਕਿਸੇ ਨੇ ਸਵਾਲ ਕੀਤਾ, ਨਾ ਇਹਦਾ ਕਿਸੇ ਨੂੰ ਜਵਾਬ ਮਿਲਿਆ। ਤੇ ਤੁਹਾਨੂੰ ਚੇਤੇ ਹੋਣਾ 2023 ਦਾ ਵੇਰਵਾ, ਇਹ ਜਿਹੜੀਆਂ ਸ਼ਹਿਰਾਂ ਦੇ ਵਿੱਚ ਇਹ ਕਾਓ ਸੈਸ ਲਿਆ ਜਾਂਦਾ, ਉਹ ਨਗਰ ਨਿਗਮਾਂ ਨੂੰ ਜਾਂਦਾ। ਜਿਹੜਾ ਕਾਓ ਸੈਸ ਆ, ਜਿਹੜਾ ਪੈਸਾ ਜਾਂਦਾ, ਲੁਧਿਆਣੇ ਦੇ ਵਿੱਚੋਂ ਖਬਰ ਆਈ ਸੀ 2023 ਦੇ ਵਿੱਚ ਜਿਹੜਾ ਕਾਓ ਸੈਸ ਦਾ ਪੈਸਾ ਸੀ, ਉਹ ਜੀ ਪਤਾ ਲੱਗਾ ਵੀ ਠੇਕੇਦਾਰਾਂ ਨੂੰ ਉਹਦੀ ਪੇਮੈਂਟ ਕਰ ਦਿੱਤੀ ਗਈ ਸੀ, ਜਦ ਕਿ ਕਾਓ ਸੈਸ ਜਿਹੜਾ ਹੈਗਾ ਇਹ ਆਪਾਂ ਸਿਰਫ ਤੇ ਸਿਰਫ ਖਰਚ ਕਰ ਸਕਦੇ ਜੀ ਗਊਆਂ ਦੇ ਪ੍ਰਬੰਧ ਦੇ ਉੱਤੇ, ਗਊਆਂ ਦੀ ਮੈਨੇਜਮੈਂਟ ਦੇ ਉੱਤੇ, ਗਊਆਂ ਦੀ ਸਾਂਭ ਸੰਭਾਲ ਦੇ ਉੱਤੇ। ਜਦੋਂ ਠੇਕੇਦਾਰਾਂ ਨੂੰ ਕਾਓ ਸੈਸ ਦਾ ਪੈਸਾ ਦੇ ਦਿੱਤਾ ਗਿਆ ਸੀ 2023 ਦੇ ਵਿੱਚ, ਰੌਲਾ ਬਹੁਤ ਵੱਡੇ ਪੱਧਰ ਤੇ ਪਿਆ। ਉਸ ਤੋਂ ਬਾਅਦ ਖਬਰਾਂ ਬਣੀਆਂ, ਕਈ ਅਧਿਕਾਰੀਆਂ ਦੇ ਉੱਤੇ ਕਾਰਵਾਈ ਵੀ ਹੋਈ, ਪਰ ਇਹਦਾ ਪਤਾ ਲੱਗ ਗਿਆ ਤਾਂ ਕਾਰਵਾਈ ਹੋਈ, ਨਹੀਂ ਤਾਂ ਕਾਰਵਾਈ ਹੋਣੀ ਨਹੀਂ ਸੀ। ਮਤਲਬ ਇਹ ਹੈ ਕਿ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਨੇ, ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਕਿਸੇ ਵੀ ਸੂਬੇ ਦੇ ਵਿੱਚ ਹੋਵੇ, ਉਹਨਾਂ ਨੇ ਰੁਪਈਏ ਇਕੱਠੇ ਕਰਨ ਦਾ ਇੱਕ ਬਹਾਨਾ ਬਣਾ ਲਿਆ, ਇੱਕ ਜ਼ਰੀਆ ਬਣਾ ਲਿਆ ਕਿ ਅਸੀਂ ਰੁਪਈਏ ਇਧਰੋਂ ਇਕੱਠੇ ਕਰੀਏ ਤੇ ਫਿਰ ਅਸੀਂ ਜਿੱਥੇ ਮਰਜ਼ੀ ਖਰਚ ਕਰੀਏ। ਤੁਹਾਨੂੰ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਭਾਈ ਕਾਓ ਸੈਸ ਦੇ ਰੂਪ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ, ਹਿਮਾਚਲ 'ਚ, ਹਰਿਆਣੇ 'ਚ, ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ ਕਿੰਨਾ ਪੈਸਾ ਇਕੱਠਾ ਹੁੰਦਾ ਤੇ ਕਿੰਨਾ ਖਰਚ ਹੁੰਦਾ। ਕਿਸੇ ਨੂੰ ਕੁਝ ਦੱਸਿਆ ਨਹੀਂ ਜਾਂਦਾ।
ਕਿਸੇ ਦੇ ਪਿੜ ਪੱਲੇ ਕੁਝ ਨਹੀਂ ਪਾਇਆ ਜਾਂਦਾ ਤੇ ਇੱਕ ਹੋਰ Rajvir Jawanda ਹਰ ਤੀਜੇ ਦਿਨ, ਹਰ ਦੂਜੇ ਦਿਨ, ਹਰ ਰੋਜ਼ ਮੌਤ ਦੀ ਬੁੱਕਲ ਦੇ ਵਿੱਚ ਚਲਾ ਜਾਂਦਾ। ਮਾਵਾਂ ਦੇ ਬੁਰਜੀਆਂ ਵਰਗੇ ਪੁੱਤ ਮਰ ਰਹੇ ਆ ਇਹਨਾਂ ਪਸ਼ੂਆਂ ਦੇ ਕਰਕੇ। ਤੇ ਭਾਰਤ ਦੇ ਵਿੱਚ ਭਾਵਨਾ ਪਸ਼ੂ ਦੇ ਕਰਕੇ ਭੜਕ ਜਾਂਦੀ ਆ, ਬੰਦੇ ਦੀ ਮੌਤ ਤੋਂ ਬਾਅਦ ਨਹੀਂ ਭੜਕਦੀ। ਇਹ ਇੱਕ ਬਹੁਤ ਵੱਡਾ ਸਵਾਲ ਆ। ਤੁਹਾਨੂੰ ਯਾਦ ਹੋਊਗਾ ਵੀ ਜੋਧਪੁਰ ਦੇ ਵਿੱਚ ਪਿਛਲੇ ਦਿਨੀ ਇੱਕ ਰੈਸਟੋਰੈਂਟ ਦੇ ਵਿੱਚ ਇੱਕ ਬੰਦਾ ਗਿਆ ਸੀ ਬੀਅਰ ਦੀਆਂ ਬੋਤਲਾਂ ਲੈਣ ਦੇ ਲਈ। ਉਹਦਾ ਬਿੱਲ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਇਆ। ਉਹਦੇ ਵਿੱਚ ਬਿੱਲ ਆ ਜਿਹੜਾ ਉਹਦਾ ਮੇਰਾ ਖਿਆਲ ਵੀ 2600 ਤੇ ਕੁਛ ਰੁਪਈਏ ਦਾ ਬਣਿਆ, ਮੇਰੇ ਕੋਲੇ ਬਿੱਲ ਵੀ ਪਿਆ। ਉਹਦਾ ਬਿੱਲ ਆ ਜਿਹੜਾ ਬਣਿਆ ਸੀਗਾ ਟੋਟਲ 2650 ਰੁਪਈਏ ਦਾ। ਉਹਦੇ ਵਿੱਚ ਉਹਨੇ ਬੀਅਰ ਦੀਆਂ ਬੋਤਲਾਂ ਵੀ ਲਈਆਂ ਦੋ ਕੰਪਨੀਆਂ ਦੀਆਂ, ਉਹਨੇ ਵਿੱਚ ਇੱਕ ਹੋਰ ਖਾਣ ਵਾਲੀ ਚੀਜ਼ ਵੀ ਲਈ। 2600 ਤੇ 50 ਰੁਪਈਏ ਉਹਦਾ ਇਹ ਕੁੱਲ ਬਿੱਲ ਬਣਿਆ। ਹੁਣ ਉਹਦੇ ਉੱਤੇ ਟੈਕਸ ਦੇਖ ਲਓ। ਉਹਦੇ ਉੱਤੇ ਸਟੇਟ GST ਲੱਗੀ ਸੀ ਜੀ 36 ਰੁਪਈਏ, ਉਹਦੇ ਉੱਤੇ ਕਾਓਸਿਸ ਲੱਗਾ ਜੀ 90 ਰੁਪਈਏ, ਉਹਦੇ ਉੱਤੇ ਪਤਾ ਲੱਗਾ ਜੀ ਕਿ ਸੈਂਟਰਲ GST ਲੱਗੀ ਆ ਜਿਹੜੀ ਉਹ 36 ਰੁਪਈਏ, ਤੇ ਵੈਟ ਆ ਜਿਹੜਾ ਉਹ 450 ਰੁਪਈਏ ਲੱਗਾ, ਤੇ 2650 ਰੁਪਈਏ ਵਾਲਾ ਬਿੱਲ 3262 ਰੁਪਈਆਂ ਦਾ ਹੋ ਗਿਆ। ਯਾਨੀ ਕਿ ਇਹਨਾਂ 3262 ਰੁਪਈਆਂ ਦੇ ਵਿੱਚ ਕਾਓਸਿਸ 90 ਰੁਪਈਏ ਆ। ਯਾਨੀ ਕਿ ਰਾਜਸਥਾਨ ਦੇ ਵਿੱਚ ਜੇਕਰ ਤੁਸੀਂ ਸ਼ਰਾਬ ਪੀਂਦੇ ਆ, ਜੇਕਰ ਤੁਸੀਂ ਬੀਅਰ ਪੀਂਦੇ ਆ, ਕਿਸੇ ਰੈਸਟੋਰੈਂਟ ਦੇ ਵਿੱਚ ਬੈਠਦੇ ਆ, ਤੇ ਤੁਹਾਨੂੰ ਕਾਓਸਿਸ ਦੇਣਾ ਚਾਹੀਦਾ ਤੇ ਦੇਣਾ ਪੈਂਦਾ ਤੇ ਸਰਕਾਰ ਲੈਂਦੀ ਆ, ਇਤਰਾਜ਼ ਵੀ ਕੋਈ ਨਹੀਂ। ਪਰ ਰਾਜਸਥਾਨ ਦੇ ਵਿੱਚ ਮੌਤਾਂ ਕਿਉਂ ਹੁੰਦੀਆਂ? ਬੰਦਾ ਸ਼ਰਾਬ ਦੇ ਪੈਸੇ ਵੀ ਦਿੰਦਾ ਇਸ ਕਰਕੇ, ਦਾਰੂ ਪੀਣ ਦੇ ਪੈਸੇ ਵੀ ਦਿੰਦਾ ਇਸ ਕਰਕੇ ਤਾਂ ਜੋ ਮੈਨੂੰ ਸੜਕਾਂ ਦੇ ਉੱਤੇ ਮੌਤ ਨਾ ਮਿਲੇ, ਤੇ ਮੌਤ ਫਿਰ ਮਿਲ ਜਾਂਦੀ ਹੈ। ਇਹ ਗੱਲ ਪੰਜਾਬ ਦੇ ਵਿੱਚ ਵੀ ਹੈ, ਹਿਮਾਚਲ ਦੇ ਵਿੱਚ ਵੀ ਹੈ, ਹਰਿਆਣੇ 'ਚ ਵੀ, ਹਰ ਥਾਂ ਦੇ ਉੱਤੇ ਆ। ਤੇ ਫਿਰ ਇਸ ਮਸਲੇ ਦਾ ਹੱਲ ਕੀ ਆ? ਕਦੇ ਕਿਸੇ ਵੀ ਸੰਸਥਾ ਨੇ, ਕਿਸੇ ਇੱਕ ਸੰਸਥਾ ਨੇ ਅੱਜ ਤੱਕ ਇਹ ਸਵਾਲ ਖੜਾ ਕੀਤਾ ਕਿ ਭਾਈ ਸਾਨੂੰ ਸੜਕਾਂ ਤੇ ਨੱਚਦੀ ਮੌਤ ਤੋਂ ਬਚਾਇਆ ਜਾਵੇ? ਜਦੋਂ ਵੀ ਇਸ ਗੱਲ ਦੇ ਉੱਤੇ ਸਵਾਲ ਉੱਠੂਗਾ, ਕਈ ਲੋਕ ਤੁਹਾਡੇ ਗਲ ਨੂੰ ਪੈਣਗੇ ਵੀ ਭਾਈ ਤੁਸੀਂ ਸਾਡੀ ਭਾਵਨਾ ਭੜਕਾਉਂਦੇ ਆ। ਵੀਰੋ, ਇਹ ਭਾਵਨਾ ਭੜਕਾਉਣ ਵਾਲੀ ਗੱਲ ਨਹੀਂ। ਸੜਕ ਦੇ ਉੱਤੇ ਫਿਰਦੇ ਪਸ਼ੂ ਹਿੰਦੂ ਨੂੰ ਵੀ ਮਾਰਦੇ, ਸਿੱਖ ਨੂੰ ਵੀ ਮਾਰਦੇ, ਮੁਸਲਮਾਨ ਨੂੰ ਵੀ ਮਾਰਦੇ ਆ, ਜੈਨੀ, ਬੋਧੀ, ਈਸਾਈ ਸਭ ਨੂੰ ਮਾਰਦੇ ਆ। ਉਹਨਾਂ ਦਾ ਕਸੂਰ ਕੋਈ ਨਹੀਂ, ਉਹਨਾਂ ਨੂੰ ਪਤਾ ਕੋਈ ਨਹੀਂ, ਉਹ ਤਾਂ ਬੇਜ਼ੁਬਾਨ ਆ, ਉਹ ਤਾਂ ਬੇਸਮਝ ਆ। ਪਰ ਜਿਹੜੇ ਸਮਝ ਵਾਲੇ ਲੋਕ ਆ ਉਹਨਾਂ ਨੇ ਪੈਸੇ ਇਕੱਠੇ ਕਰ ਲਏ, ਜਿਹੜੇ ਸਮਝ ਵਾਲੇ ਲੋਕ ਆ ਉਹਨਾਂ ਨੇ ਅਵਾਰਾ ਛੱਡਤੇ, ਤੇ ਜਿਹੜੇ ਬੇਕਸੂਰ ਆ, ਜਿਹੜੇ ਸੜਕ ਤੇ ਜਾ ਰਹੇ ਆ, ਸਫ਼ਰ ਕਰ ਰਹੇ ਆ, ਉਹ ਮਰ ਗਏ। ਜਿਵੇਂ ਕਿ Rajvir Jawanda ਵੀਰ ਗਿਆ, 11 ਦਿਨ ਉਹ ਵੀਰ ਵੈਂਟੀਲੇਟਰ ਦੇ ਉੱਤੇ ਰਿਹਾ, 12ਵੇਂ ਦਿਨ ਉਹਦੀ ਮੌਤ ਡਿਕਲੇਅਰ ਹੁੰਦੀ ਆ। ਕਸੂਰ ਉਹਦਾ ਕੀ ਆ? 25 ਲੱਖ ਰੁਪਏ ਦਾ ਜਦੋਂ ਉਹਨੇ ਮੋਟਰਸਾਈਕਲ ਲਿਆ ਤੇ ਉਹਦੇ ਉੱਤੇ ਵੀ ਟੈਕਸ ਦਿੱਤਾ, ਉਹਨੇ ਕਿੰਨਾ ਮਹਿੰਗਾ ਹੈਲਮਟ ਪਾਇਆ ਤੇ ਕਿੰਨੀ ਵੱਡੀ ਜਿਹੜੀ ਸੇਫਟੀ ਕਿੱਟ ਪਾਈ, ਉਹਦੇ ਉੱਤੇ ਵੀ ਟੈਕਸ ਦਿੱਤਾ, ਜਿਹੜਾ ਉਹਨੇ ਤੇਲ ਪਵਾਇਆ ਉਹਦੇ ਉੱਤੇ ਵੀ ਟੈਕਸ ਦਿੱਤਾ। ਜਦੋਂ ਅਸੀਂ ਗੱਡੀ ਨੂੰ ਏਜੰਸੀ ਦੇ ਵਿੱਚੋਂ ਲੈ ਕੇ ਆਉਂਦੇ ਰੋਡ ਟੈਕਸ ਦਿੰਨੇ ਆ, ਜਦੋਂ ਅਸੀਂ ਟੋਲ ਪਾਰ ਕਰਦੇ ਫਿਰ ਟੈਕਸ ਦਿੰਨੇ ਆ। ਪਤਾ ਨਹੀਂ Rajvir Jawanda ਨੇ ਕਾਓਸਿਸ ਦੇ ਨਾਂ ਦੇ ਉੱਤੇ ਕਿੰਨੇ ਪੈਸੇ, ਕਦੇ ਉਹਨੇ ਤੇਲ ਪਾਉਣ ਦੇ ਨਾਂ ਤੇ, ਕਦੇ ਗੱਡੀ ਲੈਣ ਦੇ ਨਾਂ ਦੇ ਉੱਤੇ, ਕਦੇ ਕਿਸੇ ਹੋਰ ਚੀਜ਼ ਦੇ ਨਾਂ ਦੇ ਉੱਤੇ ਦਿੱਤੇ ਹੋਣੇ, ਪਰ ਮਿਲਿਆ ਕੀ? ਮੌਤ। ਤੇ ਇਹ ਇਕੱਲੇ Rajvir Jawanda ਨਾਲ ਨਹੀਂ ਹੋਈ, ਬਹੁਤ ਸਾਰੇ ਰਾਜਵੀਰ ਜਵੰਦੇ ਇਸੇ ਤਰੀਕੇ ਨਾਲ ਦੁਨੀਆ ਤੋਂ ਗਏ ਆ।
ਸਾਡੇ ਕੋਲੇ ਸੋਚਣ ਦਾ ਵੇਲਾ ਹੀ ਨਹੀਂ ਅਸਲ ਦੇ ਵਿੱਚ, ਸਾਡੀਆਂ ਸਰਕਾਰਾਂ ਦੇ ਕੋਲੇ ਦੱਸਣ ਦਾ ਵੇਲਾ ਹੀ ਨਹੀਂ ਅਸਲ ਦੇ ਵਿੱਚ, ਕਿਉਂਕਿ ਕਦੇ ਵੀ ਕਿਸੇ ਨੇਤਾ ਦੇ ਨਾਲ ਇਹ ਕੁਝ ਵਾਪਰਿਆ ਨਹੀਂ। ਜੇ ਦੋ ਚਾਰ ਨੇਤਾਵਾਂ ਦੇ ਨਾਲ ਰਾਜਵੀਰ ਜਵੰਦੇ ਵਾਲੀ ਹੋਈ ਹੋਵੇ, ਮੈਂ ਦਾਅਵੇ ਨਾਲ ਕਹਿਣਾ ਜੀ ਕਿ ਵਿਧਾਨ ਸਭਾ ਦੇ ਵਿੱਚ ਮੁੱਦਾ ਗੂੰਜੂਗਾ ਕਿ ਭਾਈ ਅਸੀਂ ਕਾਓ ਸੈਸ ਆ ਜਿਹੜਾ ਉਹਦੀ ਵਰਤੋਂ ਇਸ ਤਰੀਕੇ ਨਾਲ ਕਰਨੀ ਆ, ਗਊਸ਼ਾਲਾਵਾਂ ਇਵੇਂ ਖੁੱਲਣੀਆਂ, ਸੜਕ ਦੇ ਉੱਤੇ ਕੋਈ ਗਊ ਨਹੀਂ ਦਿਸਣੀ ਚਾਹੀਦੀ, ਸੜਕ ਦੇ ਉੱਤੇ ਕੋਈ ਅਵਾਰਾ ਪਸ਼ੂ ਨਹੀਂ ਦਿਸਣਾ ਚਾਹੀਦਾ। ਪਰ ਕਿਉਂਕਿ ਨੇਤਾਵਾਂ ਦੇ ਨਾਲ ਕਦੇ ਇਦਾਂ ਦਾ ਵਾਪਰਿਆ ਹੀ ਨਹੀਂ, ਕਿਸੇ ਨੇਤਾ ਦੇ ਘਰ ਦੇ ਵਿੱਚ ਸੱਥਰ ਨਹੀਂ ਵਿਛਿਆ, ਵਿਛੇ ਵੀ ਨਾ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਕੀ ਅਸੀਂ ਇਸ ਗੱਲ ਦੀ ਕਾਮਨਾ ਕਰੀਏ ਕਿ ਤੁਹਾਡੇ ਘਰਾਂ ਦੇ ਵਿੱਚ ਇਹ ਕੁਝ ਹੋਵੇ ਤਾਂ ਰਾਜਵੀਰ ਜਵੰਦੇ ਬਚਣਗੇ? ਆ ਜਿਹੜਾ ਮੈਂ ਤੁਹਾਨੂੰ ਵੇਰਵਾ ਪੜ੍ਹ ਕੇ ਸੁਣਾਇਆ, ਇਹ ਤਾਂ ਬਹੁਤ ਸੰਖੇਪ ਦੇ ਵਿੱਚ ਆ, ਇਹ ਬਹੁਤ ਵੱਡਾ ਵੇਰਵਾ ਕਿ ਪੰਜਾਬ ਦੇ ਵਿੱਚ ਕਿੰਨਾ ਕਿੰਨਾ ਆਉਂਦਾ ਕਾਉਸਿਸ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਹਰ ਸਾਲ ਕਾਉਸਿਸ ਆਉਂਦਾ, ਤੇ ਬਦਲੇ ਦੇ ਵਿੱਚ ਮਿਲਦਾ ਕੀ ਆ? ਕੁਛ ਵੀ ਨਹੀਂ, ਬਦਲੇ ਦੇ ਵਿੱਚ ਮੌਤ ਮਿਲਦੀ ਆ। ਆਓ ਆਪਾਂ ਇਸ ਗੱਲ ਨੂੰ ਸਵਾਲ ਦੇ ਵਿੱਚ ਸ਼ਾਮਲ ਕਰੀਏ, ਆਓ ਆਪਾਂ ਇਸ ਗੱਲ ਨੂੰ ਮੈਨੀਫੈਸਟੋ ਦੇ ਵਿੱਚ ਸ਼ਾਮਲ ਕਰਵਾਇਆ ਕਰੀਏ। ਵਾਰੀ ਤੁਹਾਡੀ ਆ ਜਾਣੀ ਹੈ ਜੇਕਰ ਤੁਸੀਂ ਚੁੱਪ ਰਹੇ ਤਾਂ। ਮੇਰੇ ਕਿੰਨੇ ਦੋਸਤ ਆ ਜਿਹੜੇ ਉਹ ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ ਮੁੱਕ ਗਏ, ਜਾਂ ਇਸ ਵੇਲੇ ਅਪਾਹਜ ਪਏ ਆ, ਜਾਂ ਜਿਨ੍ਹਾਂ ਦੇ ਘਰ-ਬਾਰ ਵਿਕ ਗਏ ਇਲਾਜ ਦੇ ਚੱਕਰ ਦੇ ਵਿੱਚ, ਜਾਂ ਜਿਹੜੇ ਲੰਗ ਮਾਰ ਕੇ ਤੁਰਦੇ ਆ, ਜਾਂ ਜਿਹੜੇ ਹਸਪਤਾਲ ਦੇ ਵਿੱਚ ਜਾਣ ਕਰਕੇ ਨੌਕਰੀ ਛੁੱਟ ਗਈ ਆ, ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਇਸ ਵੇਲੇ ਆਰਥਿਕ ਤੌਰ ਤੇ ਮੰਦਵਾੜਾ ਆਇਆ। ਉਹ ਚੰਗੀ ਭਲੀ ਜ਼ਿੰਦਗੀ ਜਿਉਂਦੇ ਸੀ, ਕਾਉਸਿਸ ਵੀ ਦਿੰਦੇ ਸੀ, ਫੇਰ ਵੀ ਆਹ ਕੁਝ ਹੋ ਗਿਆ। ਕਿੰਨੀ ਦੇਰ ਤੱਕ ਇਹ ਹੋਊਗਾ? ਇਹ ਪੰਜਾਬੀ ਸਵਾਲ ਕਰਨ। ਜਿਹੜੇ ਪੰਜਾਬੀ ਮੁਫਤ ਦੀ ਦਾਲ, ਮੁਫਤ ਦਾ ਆਟਾ, ਮੁਫਤ ਦਾ ਸਫ਼ਰ, 1000 ਰੁਪਈਆ ਉਡੀਕਦੇ ਆ, ਉਹ ਸੋਚ ਲੈਣ ਕਿ ਉਹਨਾਂ ਨੂੰ ਮੌਤ ਵੀ ਉਡੀਕ ਰਹੀ ਆ। ਉਹਨਾਂ ਦੇ ਸਾਈਕਲ ਦੇ ਮੂਹਰੇ ਵੀ ਇਹ ਪਸ਼ੂ ਆ ਸਕਦੇ ਆ, ਉਹਨਾਂ ਦੇ ਮੋਟਰਸਾਈਕਲ ਦੇ ਮੂਹਰੇ ਵੀ, ਉਹਨਾਂ ਦੀ ਕਾਰ ਦੇ ਮੂਹਰੇ ਵੀ, ਉਹਨਾਂ ਦੀ ਜੀਪ ਦੇ ਮੂਹਰੇ ਵੀ ਆ ਸਕਦੇ ਆ। ਤੇ ਉਦੋਂ ਉਹਨੂੰ ਨਹੀਂ ਪਤਾ ਕਿ ਤੁਸੀਂ ਹਿੰਦੂ ਆ ਕਿ ਸਿੱਖ ਆ ਕਿ ਮੁਸਲਮਾਨ ਆ ਕਿ ਕੌਣ ਆ, ਤੁਹਾਡੀ ਉਮਰ ਕਿੰਨੀ ਆ, ਤੁਸੀਂ ਕਿਹੜੇ ਭਾਈਚਾਰੇ ਦੇ ਆ, ਤੁਹਾਡੀ ਭਾਵਨਾ ਕਿਹੜੀ ਗੱਲ ਤੇ ਭੜਕਦੀ ਕਿ ਨਹੀਂ। ਉਦੋਂ ਉਹਨਾਂ ਨੂੰ ਕੁਝ ਨਹੀਂ ਪਤਾ, ਉਹ ਬੇਜ਼ੁਬਾਨ ਪਸ਼ੂ ਆ। ਤੇ ਸਾਡੀਆਂ ਸਰਕਾਰਾਂ ਨੂੰ ਸਵਾਲ ਕਰਨਾ ਚਾਹੀਦਾ। ਜਿੰਨੇ ਵੀ ਇਸ ਵੇਲੇ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਲੋਕ ਇਹ ਚਾਹੁੰਦੇ ਜੀ ਕਿ ਇਸ ਵੇਲੇ ਕਾਉਸਿਸ ਦੀ ਵਰਤੋਂ ਸਹੀ ਤਰੀਕੇ ਨਾਲ ਸਰਕਾਰਾਂ ਕਰਨ, ਪਹਿਲਾਂ ਤਾਂ ਸਵਾਲ ਕੀਤਾ ਜਾਵੇ ਸਰਕਾਰਾਂ ਨੂੰ ਕਿ ਤੁਹਾਨੂੰ ਹੁਣ ਤੱਕ ਕਾਉਸਿਸ ਆਇਆ ਕਿੰਨਾ, ਤੇ ਤੁਸੀਂ ਪ੍ਰਤੀ ਸਾਲ ਤੇ ਪ੍ਰਤੀ ਮਹੀਨੇ ਖਰਚ ਕੀਤਾ ਕਿੰਨਾ, ਤੇ ਜੋ ਖਰਚ ਕੀਤਾ ਉਹਦਾ ਸਬੂਤ ਕੀ ਆ? ਇਹ ਸਵਾਲ ਖੜਾ ਕਰੀਏ। ਸਾਨੂੰ ਕਾਉਸਿਸ ਹੋਰ ਦੇਣ 'ਚ ਕੋਈ ਦਿੱਕਤ ਨਹੀਂ। ਜੇ ਅੱਜ ਕਿਸੇ ਬੰਦੇ ਦੇ ਵੱਲੋਂ ਦਾਰੂ ਦੀ ਬੋਤਲ ਦੇ ਉੱਤੇ 10 ਰੁਪਏ ਦਿੱਤੇ ਜਾਂਦੇ ਆ, ਉਹ 15 ਵੀ ਦੇ ਦੂ, ਉਹਨੇ ਤਾਂ ਪੀਣੀ ਪੀਣੀ ਆ। ਜਿਹੜਾ ਬੰਦਾ 500 ਦੀ ਦਾਰੂ ਪੀਂਦਾ, ਉਹ 510 ਰੁਪਏ ਦੇ ਰਿਹਾ, ਉਹ ਤਾਂ 520 ਰੁਪਏ ਵੀ ਦੇ ਦੂ। ਪਰ ਜਿਹੜੀ ਮੌਤ ਨੱਚ ਰਹੀ ਹੈ, ਇਹਨੂੰ ਕਦੋਂ ਪਰੇ ਕੀਤਾ ਜਾਊਗਾ? ਉਹਨੂੰ ਬਦਲੇ ਦੇ ਵਿੱਚ ਮੌਤ ਨਹੀਂ ਚਾਹੀਦੀ, ਉਹਨੂੰ ਬਦਲੇ ਦੇ ਵਿੱਚ ਜ਼ਿੰਦਗੀ ਚਾਹੀਦੀ ਆ। ਉਹ ਆਪਦੇ ਸ਼ੌਕ ਪੂਰੇ ਕਰ ਰਿਹਾ, ਚੰਗੇ ਆ ਜਾਂ ਮਾੜੇ ਆ, ਪਰ ਸਰਕਾਰ ਦੇ ਵੱਲੋਂ ਲਾਏ ਗਏ ਟੈਕਸ ਨੂੰ ਤਾਂ ਦੇ ਰਿਹਾ ਨਾ। ਇਸ ਕਰਕੇ ਆਓ ਆਪਾਂ ਇਹਨਾਂ ਸਵਾਲਾਂ ਨੂੰ ਚੁੱਕੀਏ। ਤੇ ਇੱਕ ਮੈਨੂੰ ਹੋਰ ਬਹੁਤ ਦੁੱਖ ਹੋਇਆ, ਗਗਨ ਕੋਕਰੀ ਬਾਈ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਦੋਂ ਹੁਣ ਵੀਰ ਰਾਜਵੀਰ ਜਵੰਦਾ ਦਾ ਸੰਸਕਾਰ ਸੀਗਾ ਪੋਨਾ ਪਿੰਡ ਦੇ ਵਿੱਚ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਉੱਥੇ 150 ਦੇ ਕਰੀਬ ਮੋਬਾਈਲ ਚੋਰੀ ਹੋਏ ਆ।
ਅਸੀਂ ਹੁਣ ਤੱਕ ਇਹ ਪੜ੍ਹਦੇ ਸੁਣਦੇ ਸੀ, ਖਬਰਾਂ ਦੇ ਵਿੱਚ ਜਾਣਦੇ ਸੀ ਕਿ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਮੇਲਿਆਂ ਦੇ ਵਿੱਚ, ਵਿਆਹਾਂ ਦੇ ਵਿੱਚ, ਜਿੱਥੇ ਵੀ ਭੀੜ ਜ਼ਿਆਦਾ, ਜਿੱਥੇ ਵੀ ਸੰਗਤ ਜ਼ਿਆਦਾ, ਉਸ ਥਾਂ ਦੇ ਉੱਤੇ ਚੋਰ ਆਉਂਦੇ ਆ, ਲੁਟੇਰੇ ਆਉਂਦੇ ਆ, ਜੇਬ ਕਤਰੇ ਆਉਂਦੇ ਆ, ਤੁਹਾਡੀਆਂ ਜੇਬਾਂ ਕੱਟ ਕੇ ਲੈ ਜਾਂਦੇ ਆ, ਮੋਬਾਈਲ ਚੋਰੀ ਕਰਕੇ ਲੈ ਜਾਂਦੇ, ਪੈਸੇ ਲੈ ਜਾਂਦੇ, ਪਰਸ ਲੈ ਜਾਂਦੇ ਆ। ਪਰ ਯਾਰ ਕਿੰਨੀ ਗਿਰ ਗਈ ਆ ਇਨਸਾਨੀਅਤ, ਖਤਮ ਹੋਈ ਪਈ ਆ, ਕਿੰਨੀ ਨੈਤਿਕਤਾ ਦਾ ਨਿਘਾਰ ਆ ਗਿਆ, ਇਨਸਾਨੀਅਤ ਗਈ ਕਿੱਥੇ ਆ? ਕਿ ਅਸੀਂ ਉਡੀਕਦੇ ਰਹਿੰਦੇ ਹਾਂ ਵੀ ਸਿਵਿਆਂ ਦੇ ਵਿੱਚੋਂ ਵੀ ਜਾ ਕੇ ਕੋਈ ਚੋਰੀ ਕਰਾਂਗੇ। ਅਸੀਂ ਉਡੀਕਦੇ ਰਹਿੰਦੇ ਵੀ ਭਾਈ ਬੰਦਾ ਮਸ਼ਹੂਰ ਜਹਾਨੋਂ ਜਾਊਗਾ ਜਦੋਂ, ਤੇ ਫਿਰ ਉੱਥੇ ਇਕੱਠ ਬਹੁਤ ਹੋਊਗਾ, ਤੇ ਜਿਨ੍ਹਾਂ ਦਾ ਇਕੱਠ ਹੋਊਗਾ ਉਹਨਾਂ ਦੇ ਕੋਲੇ ਮੋਬਾਈਲ ਚੰਗੇ ਹੋਣਗੇ ਤੇ ਆਪਾਂ ਉੱਥੋਂ ਲੱਖਾਂ ਰੁਪਈਏ ਦੇ, ਕਰੋੜਾਂ ਰੁਪਈਏ ਦੇ ਮੋਬਾਈਲ ਲੈ ਜਾਂਗੇ। 150 ਦੇ ਕਰੀਬ ਮੋਬਾਈਲ ਚੋਰੀ ਹੋਇਆ ਉਸ ਦਿਨ, ਜੇਬਾਂ ਕੱਟੀਆਂ ਗਈਆਂ ਉਸ ਦਿਨ, ਤੇ ਜਿਹੜਾ 150 ਦੇ ਕਰੀਬ ਮੋਬਾਈਲ ਚੋਰੀ ਹੋਇਆ, ਇਹਦੀ ਕੀਮਤ 50 ਲੱਖ ਰੁਪਈਏ ਤੋਂ ਵੱਧ ਦੀ ਬਣਦੀ ਆ। ਉੱਥੇ ਇੰਨੇ ਪੱਤਰਕਾਰ ਸੀ, ਇੰਨੇ ਲੋਕ ਸੀ, ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਿਆ ਜੀ ਕਿ ਆਹ ਬੰਦਾ ਜੇਬ ਕੱਟੀ ਜਾਂਦਾ। ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਾ ਜੀ ਕਿ ਆਹ ਬੰਦਾ ਮੋਬਾਈਲ ਚੋਰੀ ਕਰਨ ਆਇਆ, ਆਹ ਮੋਬਾਈਲ ਚੋਰੀ ਕਰਕੇ ਚਲਾ ਗਿਆ। ਇੱਕ ਮੋਬਾਈਲ ਦੇ ਵਿੱਚ ਬੰਦੇ ਦਾ ਸਾਰਾ ਪਰਿਵਾਰਕ ਵੇਰਵਾ ਤੇ ਆਰਥਿਕ ਵੇਰਵਾ ਤੇ ਕਾਰੋਬਾਰੀ ਵੇਰਵਾ ਹੁੰਦਾ ਅੱਜ ਦੇ ਹਾਲਾਤ ਦੇ ਮੁਤਾਬਕ। ਉਹਦੇ ਵਿੱਚ ਹੀ ਬੈਂਕ ਦੀ ਡਿਟੇਲ ਹੁੰਦੀ ਆ, ਉਹਦੇ ਵਿੱਚ ਹੀ ਸਾਰਾ ਡਿਜੀਟਲ ਵਾਲਟ ਹੁੰਦਾ, ਉਹਦੇ ਵਿੱਚ ਹੀ ਸਾਰੇ ਵੇਰਵੇ ਹੋਰ ਹੁੰਦੇ ਆ। ਜਦੋਂ ਮੋਬਾਈਲ ਚਲਾ ਗਿਆ, ਇਉਂ ਲੱਗਦਾ ਬੰਦਾ ਸੰਪਰਕ ਤੋਂ ਪਰੇ ਹੋ ਗਿਆ। ਤੇ ਜਦੋਂ ਮੋਬਾਈਲ ਹੀ ਲੈ ਗਿਆ ਤੇ ਫਿਰ ਭਾਈ ਆਪਾਂ ਕੀ ਮੰਨੀਏ ਵੀ ਭਾਈ ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੈ? ਇਹ ਤਾਂ ਲੋਕ, ਮੈਂ ਫਿਰ ਇਹ ਗੱਲ ਕਹਿਣਾ, ਇਹ ਜਿਹੜੇ ਲੋਕ ਆ ਇਨਸਾਨੀਅਤ ਤੋਂ ਗਿਰੇ, ਉਹ ਭਾਵੇਂ ਕਿਸੇ ਵੀ ਕੰਮ ਵਾਲੇ ਹੋਣ, ਉਹ ਤਾਂ ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਭਾਈ ਜਿਵੇਂ ਗਿਰਝਾਂ ਨਹੀਂ ਉਡੀਕਦੀਆਂ ਹੁੰਦੀਆਂ ਵੀ ਭਾਈ ਸਾਨੂੰ ਮਾਸ ਮਿਲੂਗਾ, ਇਹਨਾਂ ਨੂੰ ਕਿਸੇ ਨੂੰ ਮੋਬਾਈਲ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ। ਐਦਾਂ ਦੀਆਂ ਗੱਲਾਂ ਪੰਜਾਬੀ ਕਰਦੇ ਚੰਗੇ ਨਹੀਂ ਲੱਗਦੇ। ਕਦੇ ਕਦੇ ਲੋਕ ਇਹ ਵੀ ਸਵਾਲ ਚੱਕ ਦਿੰਦੇ ਆ ਜੀ ਇਹ ਪੰਜਾਬੀ ਨਹੀਂ ਹੋਣੇ, ਗੈਰ ਪੰਜਾਬੀ ਹੋਣੇ, ਗੈਰ ਪੰਜਾਬੀ ਨਹੀਂ ਪੰਜਾਬੀ ਹੋਣੇ ਆ। ਮੈਨੂੰ ਇਉਂ ਲੱਗਦਾ ਵੀ ਪੰਜਾਬ ਦੀ ਧਰਤੀ ਦੇ ਉੱਤੇ ਰਹਿਣ ਵਾਲਾ ਹਰ ਬੰਦਾ ਪੰਜਾਬੀ ਹੀ ਹੋਣਾ ਚਾਹੀਦਾ। ਜੇ ਉਹ ਗੈਰ ਪੰਜਾਬੀ ਵੀ ਹੈ ਤਾਂ ਉਹ ਪੰਜਾਬੀਅਤ ਦੇ ਰੰਗ ਦੇ ਵਿੱਚ ਰੰਗਿਆ ਹੋਣਾ ਚਾਹੀਦਾ, ਤੇ ਜਿਹੜਾ ਪੰਜਾਬੀਅਤ ਦੇ ਰੰਗ ਦੇ ਵਿੱਚ ਰੰਗਿਆ ਹੋਊਗਾ, ਭਾਵੇਂ ਪੰਜਾਬੀ ਹੋਵੇ ਤੇ ਭਾਵੇਂ ਗੈਰ ਪੰਜਾਬੀ, ਉਹ ਇਹੋ ਜਿਹੇ ਲਾਹਨਤੀ ਕੰਮ ਨਹੀਂ ਕਰਦਾ ਜਿਹੋ ਜਿਹੇ ਕੰਮ ਕਈ ਸਾਡੇ ਕਰਦੇ ਹਨ। ਸੋ ਆਓ ਆਪਾਂ ਇਹਨਾਂ ਗੱਲਾਂ ਨੂੰ ਚੇਤੇ ਵੀ ਕਰੀਏ ਤੇ ਇਹਨਾਂ ਗੱਲਾਂ ਨੂੰ ਸਵਾਲ ਦੇ ਰੂਪ ਦੇ ਵਿੱਚ ਪੇਸ਼ ਵੀ ਕਰੀਏ ਕਿ ਭਵਿੱਖ ਦੇ ਵਿੱਚ ਕਿਸੇ ਨਾਲ ਰਾਜਵੀਰ ਜਵੰਦੇ ਵਾਲੀ ਨਾ ਹੋਵੇ, ਤੇ ਭਵਿੱਖ ਦੇ ਵਿੱਚ ਕਿਸੇ ਵੀ ਭੀੜ ਵਾਲੀ ਥਾਂ ਤੇ, ਇਕੱਠ ਵਾਲੀ ਥਾਂ ਦੇ ਉੱਤੇ ਲੋਕਾਂ ਦੇ ਜਦੋਂ ਉਦੋਂ ਮਨ ਵਲੂੰਧਰੇ ਪਏ ਹੁੰਦੇ ਆ ਤੇ ਉਦੋਂ ਕੋਈ ਦਾਅ ਲਾਉਣ ਦੀ ਕੋਸ਼ਿਸ਼ ਨਾ ਕਰੇ। ਆਜੋ ਚੁਕੰਨੇ ਰਹੀਏ। ਬਾਕੀ ਜੋ ਕੁਝ ਪਿਛਲੇ ਕੁਝ ਦਿਨਾਂ ਦੇ ਵਿੱਚ ਹੋਇਆ ਆਪਾਂ ਸਾਰੇ ਜਾਣਦੇ ਹਾਂ। ਮੌਤ ਹਸਪਤਾਲਾਂ ਦੇ ਵੱਲੋਂ ਵੀ ਵੰਡੀ ਜਾਂਦੀ ਆ ਤੇ ਮੌਤ ਆ ਜਿਹੜੀ ਉਹ ਸੜਕਾਂ ਦੇ ਵੱਲੋਂ ਵੀ ਵੰਡੀ ਜਾਂਦੀ ਆ ਤੇ ਮੌਤ ਸਰਕਾਰੀ ਨਲਾਇਕੀਆਂ ਕਰਕੇ ਵੀ ਵੰਡੀ ਜਾਂਦੀ ਆ ਤੇ ਮੌਤ ਆਉਣ ਦੇ ਕਈ ਕਾਰਨ ਹੋਰ ਵੀ ਆ। ਮੈਂ ਤਾਂ ਰਿਪੋਰਟਾਂ ਪੜ੍ਹ ਪੜ੍ਹ ਕੇ ਦੰਗ ਰਹਿ ਜਾਂਦਾ। ਡਾਕਟਰ ਇਹ ਗੱਲ ਕਹਿੰਦੇ ਜੀ ਕਿ ਇਹਨੂੰ ਵੀ ਦਿਲ ਦਾ ਦੌਰਾ ਪੈ ਗਿਆ, ਇਹਨੂੰ ਵੀ ਦਿਲ ਦਾ ਦੌਰਾ ਪੈ ਗਿਆ, ਇਹਨੂੰ ਵੀ ਦਿਲ ਦਾ ਦੌਰਾ ਪੈ ਗਿਆ। ਜੇ ਦਿਲ ਦਾ ਦੌਰਾ ਇੰਨਾ ਪੈ ਗਿਆ ਤਾਂ ਫਿਰ ਆਪਾਂ ਲੋਕਾਂ ਨੂੰ ਦਿਲ ਦੇ ਰੋਗਾਂ ਤੋਂ ਸੁਚੇਤ ਕਰਨ ਲਈ ਕੀ ਕਰ ਰਹੇ ਹਾਂ?
ਕੀ ਜਿਵੇਂ ਵਿਦੇਸ਼ਾਂ ਦੇ ਵਿੱਚ ਹਰ ਬੰਦੇ ਦਾ ਮੁਫਤ ਦੇ ਵਿੱਚ ਮੈਡੀਕਲ ਹੁੰਦਾ, ਇਹ ਪੰਜਾਬ ਤੇ ਸਮੁੱਚੇ ਭਾਰਤ ਦੇ ਵਿੱਚ ਕਦੇ ਗੱਲ ਲਾਗੂ ਹੋਊਗੀ? ਇੱਥੇ ਤਾਂ ਇਹ ਹੈ ਜੀ ਕਿ ਜੇਕਰ ਤੁਹਾਡੀ ਆਮਦਨ ਇਸ ਤੋਂ ਘੱਟ ਆ ਫਿਰ ਇਉਂ ਹੋਊਗਾ, ਜੇਕਰ ਤੁਸੀਂ ਫਲਾਣੀ ਜਾਤੀ ਦੇ ਵਿੱਚੋਂ ਫਿਰ ਇਉਂ ਹੋਊਗਾ। ਆਪਾਂ ਜਾਤ ਪਾਤ ਦੇ ਚੱਕਰ ਦੇ ਵਿੱਚ ਬੰਦੇ ਮਰਵਾਉਣੇ ਸ਼ੁਰੂ ਕਰਤੇ ਤੇ ਬੰਦੇ ਇੰਨੇ ਕੁ ਮਰ ਗਏ ਆ ਵੀ ਇਕੱਲੇ ਟੱਬਰਾਂ ਨੂੰ ਫਿਕਰ ਤੇ ਫਰਕ ਪਿਆ, ਸਰਕਾਰਾਂ ਨੂੰ ਕੋਈ ਨਹੀਂ। ਆਜੋ ਕਿਸੇ ਹੋਰ ਨਾਲ ਰਾਜਵੀਰ ਜਵੰਦੇ ਵਾਲੀ ਨਾ ਹੋਵੇ, ਕਿਸੇ ਹੋਰ ਨੌਜਵਾਨ ਦੇ ਨਾਲ ਬਾਡੀ ਬਿਲਡਰ ਤੇ ਅਦਾਕਾਰ ਵਰਿੰਦਰ ਘੁੰਮਣ ਵਾਲੀ ਨਾ ਹੋਵੇ, ਕਿਸੇ ਹੋਰ ਦੇ ਨਾਲ ਕੋਈ ਉੱਚ ਦਮਾਲੜੀ ਸ਼ਖਸੀਅਤ ਵਾਲੀ ਨਾ ਹੋਵੇ, ਜਾਂ ਕਿਸੇ ਸਧਾਰਨ ਘਰ ਦੇ ਵਿੱਚ ਜੰਮੇ ਜਾਏ ਪੁੱਤ ਧੀ ਦੇ ਨਾਲ ਨਾ ਹੋਵੇ। ਇਹਦੇ ਲਈ ਆਪਾਂ ਸੁਚੇਤ ਹੋਈਏ, ਸਵਾਲ ਕਰਨਾ ਸਿੱਖੀਏ।